ਜੇਲ ਵਾਰਡਰ ਭਰਤੀ ਦੋ ਹਜ਼ਾਰ ਪੱਚੀ ਆ ਚੁੱਕੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਲੱਗ ਚੁੱਕਿਆ ਹੋਵੇਗਾ, ਤੇ ਇਸ ਦੇ ਵਿੱਚ ਪੋਸਟਾਂ ਵੀ ਇਸ ਵਾਰੀ ਕਾਫੀ ਆ ਚੁੱਕੀਆਂ ਹੈ। ਇਸ ਵਾਰੀ ਚਾਰ ਸੌ ਇਕਵੰਜਾ ਪੋਸਟਾਂ ਲਗਭਗ ਵਾਰਡਰ ਦੀਆਂ ਆਈਆਂ ਤੇ ਵੀਹ ਪੋਸਟਾਂ ਲਗਭਗ ਆਈਆਂ ਮੈਟਰਨ ਦੀਆਂ, ਠੀਕ ਆ। ਤੇ ਪਲੱਸ ਟੂ ਬੇਸਡ ਇਹ ਭਰਤੀ ਹੈਗੀ ਆ। ਚੌਵੀ ਤਰੀਕ ਲਾਸਟ ਐਗਜ਼ਾਮ ਭਰਨੇ ਦੀ ਹੈਗੀ ਆ ਤੇ ਛੱਬੀ ਤਰੀਕ ਨੂੰ ਤੁਸੀਂ ਫੀਸ ਲਾਸਟ ਭਰ ਸਕਦੇ ਹੋ, ਠੀਕ ਆ। ਤੇ ਅੱਜ ਇਸ ਭਰਤੀ ਬਾਰੇ ਆਪਾਂ ਡਿਸਕਸ ਕਰਨਾ ਕਿ ਪੇਪਰ ਦਾ ਸਿਲੇਬਸ ਕੀ ਹੋਏਗਾ, ਪੇਪਰ ਕਿੰਨੇ ਹੋਣਗੇ, ਠੀਕ ਹੈ ਨਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Nokri Guru ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਆਪਣੀ ਐਪ ਵੀ ਹੈ Nokri Guru, ਟੈਲੀਗ੍ਰਾਮ ਚੈਨਲ ਵੀ ਹੈਗਾ Nokri Guru, ਤੇ ਆਪਣਾ ਨੰਬਰ ਹੈਗਾ WhatsApp ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ, ਠੀਕ ਆ। ਇਸ ਨੰਬਰ ਦੇ ਉੱਤੇ ਤੁਸੀਂ ਸਾਨੂੰ ਕੋਈ ਵੀ ਮੈਟਰ ਭਰਤੀ ਦੇ ਰਿਗਾਰਡਿੰਗ ਡਿਸਕਸ ਕਰ ਸਕਦੇ ਹੋ, ਠੀਕ ਆ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ, ਜੇਲ੍ਹ ਵਾਰਡਰ ਦੇ ਪੇਪਰ ਕਿੰਨੇ ਹੋਣਗੇ। ਤੁਹਾਡੇ ਸਕਰੀਨ ਦੇ ਉੱਤੇ ਹੀ ਆ ਗਿਆ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੇਪਰ ਵਨ ਤੇ ਪੇਪਰ ਟੂ ਅੱਜ ਕੱਲ੍ਹ ਐਸ ਐਸ ਬੋਰਡ ਲੈਂਦਾ। ਐਸ ਐਸ ਬੋਰਡ ਨੇ ਇਹ ਭਰਤੀ ਸਿਰੇ ਚੜ੍ਹਨੀ ਆ। ਤੇ ਪੇਪਰ ਵਨ ਪੰਜਾਬੀ ਦਾ ਹੁੰਦਾ ਤੇ ਪੇਪਰ ਟੂ ਹੁੰਦਾ ਤੁਹਾਡਾ ਮੇਨ, ਜੋ ਜਿਸ ਦੇ ਮਾਰਕਸ ਜੁੜਦੇ ਆ। ਤੇ ਪੇਪਰ ਵਨ ਤੇ ਪੇਪਰ ਟੂ ਦੇ ਸਿਲੇਬਸ ਦੀ ਗੱਲ ਕਰਦੇ ਹਾਂ ਆਪਾਂ, ਕਿਆ ਹੋਵੇਗਾ। ਪੇਪਰ ਟੂ, ਪੇਪਰ ਵਨ ਦੇ ਵਿੱਚ ਤੁਹਾਨੂੰ ਪਤਾ, ਉਹ ਵੀ ਗੱਲ ਕਰਾਂਗੇ, ਪੰਜਾਹ ਨੰਬਰ ਦਾ ਪੇਪਰ ਹੁੰਦਾ ਤੇ ਉਹਦਾ ਸਿਲੇਬਸ ਕੀ ਹੋਏਗਾ। ਤੇ ਪੇਪਰ ਟੂ ਦਾ ਜੋ ਸਿਲੇਬਸ ਹੋਏਗਾ, ਸੌ ਨੰਬਰ ਦਾ ਪੇਪਰ, ਜਿਸ ਦੇ ਨੰਬਰ ਜੁੜਨੇ ਆ ਅਸਲ 'ਚ, ਠੀਕ ਆ। ਤੇ ਨੰਬਰ ਇਸ ਪੇਪਰ ਦੇ ਜੁੜਨਾ ਤੇ ਇਸ ਪੇਪਰ ਦੇ ਉੱਤੇ ਹੀ ਮਿਹਨਤ ਕਰਨੀ ਪੈਣੀ ਆ ਤੁਹਾਨੂੰ। ਸੌ ਨੰਬਰ ਦਾ ਪੇਪਰ ਆ ਜੋ। ਵੈਸੇ ਤਾਂ ਜੇਲ੍ਹ ਵਾਰਡਰ ਭਰਤੀ ਦਾ ਹਜੇ ਸਿਲੇਬਸ ਆਇਆ ਨਹੀਂ ਤੇ ਆਪਾਂ ਪਿਛਲੇ ਸਿਲੇਬਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਵੀਡੀਓ ਬਣਾ ਰਹੇ ਹਾਂ। ਸਿਲੇਬਸ ਦੇਖ ਲਓ ਇੱਕ ਵਾਰੀ ਤੁਸੀਂ, ਇਹ ਤੁਹਾਡੇ ਸਾਹਮਣੇ ਆ, ਜਿਸ ਦੇ ਵਿੱਚ ਜੀਕੇ ਲਗਭਗ ਪੱਚੀ ਨੰਬਰ ਦੀ ਆਣੀ ਆ। ਪੱਚੀ ਨੰਬਰ ਦੀ ਜੀਕੇ ਦੇ ਵਿੱਚ ਕਰੰਟ ਅਫੇਅਰ ਦਾ ਪਾਰਟ ਰਹੇਗਾ, ਠੀਕ ਆ। ਇਹ ਸਾਰਾ ਕਰੰਟ ਅਫੇਅਰ ਦਾ ਪਾਰਟ ਆ, ਠੀਕ ਆ ਨਾ। ਇੱਥੇ ਤੱਕ ਤੁਸੀਂ ਕਰੰਟ ਦੇ ਮੁੱਦੇ ਆ ਜੋ ਵੀ ਮਤਲਬ ਕਿ ਹੈ ਨਾ। ਤੇ ਉਸ ਤੋਂ ਬਾਅਦ ਇਹ ਤੁਸੀਂ ਮਾਡਰਨ ਹਿਸਟਰੀ ਆ ਗਈ ਹੈ ਨਾ। ਉਸ ਤੋਂ ਬਾਅਦ ਸਪੋਰਟਸ ਰਿਲੇਟਡ ਸਟੈਟਿਕ ਤੇ ਕਰੰਟ ਅਫੇਅਰ ਦੋਨੋਂ ਪੜ੍ਹਨੀਆਂ ਪੈਣੀਆਂ। ਸਿਨੇਮਾ ਐਂਡ ਲਿਟਰੇਚਰ ਸਟੈਟਿਕ ਤੇ ਕਰੰਟ ਅਫੇਅਰ ਤੁਹਾਨੂੰ ਪੜ੍ਹਨੇ ਪੈਣੇ ਆ। ਜੋਗ੍ਰਾਫੀ ਸਟੈਟਿਕ ਤੇ ਕਰੰਟ ਪੜ੍ਹਨੀ ਪੈਣੀ ਆ, ਠੀਕ ਆ। ਤੇ ਪੱਚੀ ਨੰਬਰ ਦੀ ਲਗਭਗ ਜੋਗ੍ਰਾਫੀ ਆਉਣੇ ਵਾਲੀ ਆ, ਤੁਹਾਨੂੰ ਲੱਗਦਾ ਇਸ ਦੇ ਪੇਪਰ ਦੇ ਵਿੱਚ ਆਏਗਾ, ਠੀਕ ਆ। ਤੇ ਉਸ ਤੋਂ ਬਾਅਦ ਪੰਜਾਬ ਹਿਸਟਰੀ ਐਂਡ ਕਲਚਰ ਵੀ ਆਏਗਾ, ਠੀਕ ਆ। ਪੰਜਾਬ ਹਿਸਟਰੀ ਐਂਡ ਕਲਚਰ ਦੇ ਵਿੱਚ ਸਤਾਰਾਂ ਨੰਬਰ ਦੀ ਲਗਭਗ ਆ ਸਕਦੀ ਹੈ ਤੁਹਾਨੂੰ, ਠੀਕ ਆ। ਤੇ ਸਿਲੇਬਸ ਤੁਹਾਡੇ ਸਾਹਮਣੇ ਆ। ਪੰਜਾਬ ਦੇ ਰਿਲੇਟਡ ਆਏਗੀ, ਗੁਰੂ ਸਾਹਿਬਾਨਾਂ ਰਿਲੇਟਡ ਆਏਗੀ, ਠੀਕ ਆ। ਮੁਗਲ ਕਾਲ ਦੇ ਦੌਰਾਨ ਜੋ ਪੰਜਾਬ ਦੀ ਸਥਿਤੀ ਸੀ ਉਹ ਆਏਗੀ, ਠੀਕ ਆ। ਭਗਤੀ ਮੂਵਮੈਂਟ, ਮੀਡੀਏਵਲ ਪੀਰੀਅਡ ਆਏਗਾ, ਠੀਕ ਹੈ ਨਾ, ਜੋ ਪੰਜਾਬ ਦਾ ਸੀ ਉਸ ਸਮੇਂ, ਠੀਕ ਆ, ਉਹ ਸਾਰਾ ਆਏਗਾ ਇਸ ਦੇ ਵਿੱਚ। ਸਤਾਰਾਂ ਨੰਬਰ ਦਾ ਬਹੁਤ ਹੀ ਵੱਡਾ ਰੋਲ ਹੈ ਇਸ ਦਾ ਵੀ। ਇਸ ਦੀ ਵੀ ਆਪਾਂ ਤਿਆਰੀ ਤੁਹਾਨੂੰ ਇਸ ਚੈਨਲ ਦੇ ਉੱਤੇ ਬਿਲਕੁਲ ਫ੍ਰੀ ਕਰਵਾਵਾਂਗੇ। ਜੀਕੇ ਕਰੰਟ ਅਫੇਅਰ ਦੀ ਵੀ ਤੁਹਾਨੂੰ ਇਸ ਚੈਨਲ ਦੇ ਉੱਤੇ ਜੇਲ੍ਹ ਵਾਰਡਰ ਦੇ ਪੇਪਰ ਦੀ ਬਿਲਕੁਲ ਫ੍ਰੀ ਤਿਆਰੀ ਕਰਵਾਵਾਂਗੇ। ਤੇ ਉਸ ਤੋਂ ਬਾਅਦ ਆ ਜਾਂਦੀ ਹੈ ਰੀਜਨਿੰਗ। ਰੀਜਨਿੰਗ ਦਾ ਬਹੁਤ ਜ਼ਿਆਦਾ ਰੋਲ ਆ ਤੁਹਾਡੇ ਪੇਪਰ ਕਲੀਅਰ ਕਰਾਉਣ 'ਚ।
ਲਗਭਗ ਸਤਾਰਾਂ ਨੰਬਰ ਦੀ ਰੀਜਨਿੰਗ ਆ ਸਕਦੀ ਹੈ ਤੁਹਾਨੂੰ, ਠੀਕ ਆ। ਬਾਕੀ ਅੱਠ ਕੁ ਨੰਬਰ ਦਾ ਮੈਥ ਵੀ ਆ ਆ ਸਕਦਾ, ਠੀਕ ਆ। ਅਤੇ ਇਹ ਵੀ ਬਹੁਤ ਵੱਡਾ ਰੋਲ ਆ ਅਤੇ ਰੀਜਨਿੰਗ ਦੀਆਂ ਕਲਾਸਾਂ ਵੀ ਆਪਾਂ ਲਗਾਵਾਂਗੇ ਤੁਹਾਡੀਆਂ ਅਤੇ ਰੀਜਨਿੰਗ ਤੁਸੀਂ ਵੀ ਪ੍ਰੈਕਟਿਸ ਕਰਨੀ ਆ ਪੂਰੀ ਦੱਬ ਕੇ, ਠੀਕ ਆ। ਸਕੋਰਿੰਗ ਹੁੰਦੀ ਆ, ਠੀਕ ਆ। ਇਸ ਦੇ ਵਿੱਚ ਤੁਹਾਡੇ ਨੰਬਰ ਜੋ ਬਣ ਜਾਂਦੇ ਆ, ਜੋ ਤੁਸੀਂ ਪੇਪਰ ਅਟੈਂਪਟ ਕਰਕੇ ਆਉਂਦੇ ਆ ਰੀਜਨਿੰਗ ਦਾ ਪਾਰਟ, ਉਹ ਤੁਹਾਡੇ ਨੰਬਰ ਪੱਕੇ ਹੋ ਜਾਂਦੇ ਆ, ਠੀਕ ਆ। ਜੀ ਕੇ 'ਚ ਆਪਾਂ ਨੂੰ ਫਿਰ ਵੀ ਲੱਗਦਾ ਵੀ ਆਪਾਂ ਪੜ੍ਹ ਕੇ ਗਏ ਆ, ਉੱਥੇ ਕਿੰਨੀ ਕੁ ਆਏਗੀ, ਹੈ ਨਾ? ਪਰ ਰੀਜਨਿੰਗ ਤਾਂ ਕੰਸੈਪਟ ਬੇਸਡ ਆ। ਇੱਕ ਵਾਰੀ ਤੁਸੀਂ ਕੰਸੈਪਟ ਪੜ੍ਹ ਲਏ, ਸਮਝ ਲਏ, ਤਾਂ ਤੁਹਾਡੇ ਇਹ ਨੰਬਰ ਪੱਕੇ ਬਣ ਜਾਣੇ। ਉਸ ਤੋਂ ਬਾਅਦ ਪੰਜਾਬੀ। ਇਹ ਪੰਜਾਬੀ ਤੁਹਾਨੂੰ ਸਾਰਿਆਂ ਨੂੰ ਆਉਂਦੀ ਹੋਏਗੀ, ਕਿਉਂਕਿ ਪੰਜਾਬੀ ਤਾਂ ਪੰਜਾਬ ਦੇ ਵਿੱਚ ਰਹਿ ਕੇ ਮੋਸਟਲੀ ਆਉਂਦੀ ਆ ਸਭ ਨੂੰ, ਪਰ ਫਿਰ ਵੀ ਆਪਾਂ ਤੁਹਾਡੀ ਪੰਜਾਬੀ ਦੀ ਤਿਆਰੀ ਬਹੁਤ ਵਧੀਆ ਨੋਟਸ ਬਣਾ ਚੁੱਕੇ ਹਾਂ ਆਪਾਂ, ਠੀਕ ਆ। ਤੁਹਾਨੂੰ ਇਹ ਪੰਜਾਬੀ ਦੇ ਨੋਟਸ ਮਿਲ ਜਾਣਗੇ ਆਪਣੀ ਐਪ ਦੇ ਉੱਤੇ, Nokri Guru ਐਪ ਦੇ ਵਿੱਚ। ਤੁਹਾਨੂੰ ਦੱਸ ਦਊਂਗਾ ਕਿੱਦਾਂ ਲੈਣੇ ਆ ਤੁਸੀਂ, ਠੀਕ ਆ। ਉਸ ਦੇ ਵਿੱਚ ਤੁਹਾਡੀ ਤੇਰਾਂ ਨੰਬਰ 'ਤੇ ਇਹਦੀ ਤਾਂ ਤਿਆਰੀ ਹੋਏਗੀ ਹੋਏਗੀ। ਜੋ ਪੰਜਾਹ ਨੰਬਰ ਦਾ ਪੇਪਰ ਆ, ਜੇਲ੍ਹ ਵਾਰਡਰ ਦਾ ਪੇਪਰ ਵਨ ਜਿਸ ਨੂੰ ਕਹਿ ਦਿੰਦੇ ਆ, ਉਸ ਦੀ ਤਿਆਰੀ ਵੀ ਤੁਸੀਂ ਆਰਾਮ 'ਤੇ ਕਰ ਸਕਦੇ ਹੋ, ਠੀਕ ਆ। ਅਤੇ ਪੰਜਾਬੀ ਦਾ ਪਾਰਟ ਵੀ ਕਾਫੀ ਸਕੋਰਿੰਗ ਆ, ਤੇਰਾਂ ਨੰਬਰ ਆਉਣੇ ਆ ਪੰਜਾਬੀ ਦੇ, ਤੇਰਾਂ ਨੰਬਰ ਦੇ ਕੁਐਸਚਨ ਆਉਣੇ ਆ ਪੰਜਾਬੀ ਦੇ ਚੋਂ, ਠੀਕ ਆ। ਉਸ ਤੋਂ ਅੱਗੇ ਆ ਕੇ ਇੰਗਲਿਸ਼। ਇੰਗਲਿਸ਼ ਹੁੰਦੀ ਹੈ ਫਿਫਟੀ ਫਿਫਟੀ ਕਹਿ ਸਕਦੇ ਆਪਾਂ, ਹੈ ਨਾ। ਜੇ ਤੁਸੀਂ ਨਹੀਂ ਤਿਆਰੀ ਕਰਕੇ ਜਾਂਦੇ, ਤਿਆਰੀ ਕਰਕੇ ਜਾਂਦੇ, ਫਿਫਟੀ ਫਿਫਟੀ ਰੱਖ ਸਕਦੇ ਹੋ, ਠੀਕ ਆ। ਅਤੇ ਇਹਦੇ ਵੀ ਕੰਸੈਪਟ ਕੁਝ ਹੈਗੇ ਆ, ਜਿਵੇਂ ਐਕਟਿਵ ਪੈਸਿਵ ਦੇ ਵਿੱਚ ਕੰਸੈਪਟ ਲੱਗਦੇ ਆ, ਡਾਇਰੈਕਟ ਐਂਡ ਇਨਡਾਇਰੈਕਟ ਸਪੀਚ ਦੇ ਵਿੱਚ, ਨਰੇਸ਼ਨਸ ਦੇ ਵਿੱਚ ਜਿਹਨੂੰ ਕਹਿ ਦਿੰਦੇ ਆ, ਠੀਕ ਆ। ਇਹ ਸਾਰੇ ਤੁਹਾਨੂੰ ਆਪਾਂ ਸਿਖਾ ਦੇਵਾਂਗੇ, ਠੀਕ ਆ। ਅਤੇ ਇੰਪੋਰਟੈਂਟ ਵਨ ਵਰਡ ਸਬਸਟੀਟਿਊਸ਼ਨਸ ਵੀ ਆਪਾਂ ਕਰਾਂਗੇ ਇਸ ਚੈਨਲ ਦੇ ਉੱਤੇ। ਇਡੀਅਮ ਮੁਹਾਵਰੇ ਜਿਨ੍ਹਾਂ ਨੂੰ ਕਹਿ ਦਿੰਦੇ, idiom and in their meanings, ਇਹ ਵੀ ਆਪਾਂ ਇਸ ਚੈਨਲ ਦੇ ਉੱਤੇ ਤੁਹਾਨੂੰ ਕਰਵਾ ਦੇਵਾਂਗੇ, ਠੀਕ ਆ। ਬਾਕੀ ਇਸ ਤੋਂ ਬਾਅਦ ਆ ਜਾਂਦਾ ਕੰਪਿਊਟਰ। ਕੰਪਿਊਟਰ ਦਾ ਖਾਸਾ ਯੋਗਦਾਨ ਹੈ, ਠੀਕ ਆ। ਅੱਠ ਨੰਬਰ ਦਾ ਕੰਪਿਊਟਰ ਵੀ ਆ ਸਕਦਾ ਤੁਹਾਨੂੰ, ਠੀਕ ਆ। ਅਤੇ ਕੰਪਿਊਟਰ ਦੇ ਵਿੱਚ ਆਪਾਂ ਬੇਸਿਕਸ ਆਫ ਕੰਪਿਊਟਰ ਤੁਹਾਨੂੰ ਪੜ੍ਹਾਵਾਂਗੇ, ਨੈਟਵਰਕ ਹੈ, ਇੰਟਰਨੈਟ, ਠੀਕ ਆ। ਉਸ ਤੋਂ M S Word, spreadsheet, PowerPoint, ਠੀਕ ਹੈ। ਇਹ ਸਾਰਾ ਕੁਛ ਤੁਹਾਨੂੰ ਕੰਪਿਊਟਰ ਦਾ ਵੀ ਕਰਵਾਵਾਂਗੇ। ਇਸ ਚੈਨਲ ਦੇ ਉੱਤੇ ਤੁਹਾਨੂੰ ਇਹ ਬਿਲਕੁਲ ਫ੍ਰੀ ਤਿਆਰੀ ਕਰਵਾਈ ਜਾਊਗੀ ਇਸ ਸੌ ਨੰਬਰ ਦੇ ਪੇਪਰ ਦੀ, ਠੀਕ ਆ। ਅਤੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮੈਂ ਇਹ ਵੀ ਲੈ ਕੇ ਆਊਂਗਾ ਕਿ ਪੇਪਰ ਕਿੱਦਾਂ ਦਾ ਆਇਆ ਸੀ, ਜੋ ਲਾਸਟ ਹੋਇਆ ਸੀ ਨਾ ਜੇਲ੍ਹ ਵਾਰਡਰ ਦਾ, ਉਹ ਵੀ ਆਪਾਂ ਲੈ ਕੇ ਆਵਾਂਗੇ। ਤੁਹਾਨੂੰ ਕੁਐਸਚਨਸ ਦਾ ਪਤਾ ਲੱਗ ਜਾਏਗਾ ਕਿੱਦਾਂ ਦੇ ਕੁਐਸਚਨ ਪੁੱਛੇ ਜਾ ਰਹੇ ਆ। ਅਤੇ ਪੇਪਰ ਵਨ ਦੇ ਸਿਲੇਬਸ ਦੀ ਗੱਲ ਕਰੀਏ, ਜੋ ਕੁਆਲੀਫਾਈਂਗ ਨੇਚਰ ਆ, ਠੀਕ ਆ, ਅਤੇ ਪੰਜਾਹ ਨੰਬਰ ਦਾ ਪੇਪਰ ਹੋਏਗਾ, ਪੱਚੀ ਨੰਬਰ ਜਿਸ ਦੇ ਵਿੱਚੋਂ ਲੈਣੇ ਹੀ ਲੈਣੇ ਪੈਣੇ ਆ ਅਤੇ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ, ਠੀਕ ਆ। ਅਤੇ ਇਸ ਦੇ ਵਿੱਚ ਤੁਸੀਂ ਸਿਲੇਬਸ ਨੂੰ ਝਾਤੀ ਮਾਰ ਸਕਦੇ ਹੋ, ਠੀਕ ਆ। ਗੁਰੂ ਸਾਹਿਬਾਨਾਂ ਬਾਰੇ ਆ ਜਾਣੀ ਹੈ ਨਾ, ਉਹਨਾਂ ਦੀ ਜੀਵਨੀ ਅਤੇ ਰਚਨਾਵਾਂ ਬਾਰੇ ਆ ਸਕਦਾ ਹੈ, ਕੁਐਸਚਨਸ ਆ ਸਕਦੇ ਆ ਅਤੇ ਵਿਰੋਧ ਅਰਥਕ ਸ਼ਬਦ ਆ ਸਕਦੇ ਆ, ਵਿਰੋਧੀ ਸ਼ਬਦ ਕਹਿ ਦਿੰਦੇ ਜਿਹਨਾਂ ਨੂੰ, ਸਮਾਨਾਰਥਕ ਸ਼ਬਦ ਵੀ ਆ ਸਕਦੇ ਆ, ਸਿਨੋਨੀਅਮ ਐਂਟੋਨੀਅਮ ਮਤਲਬ ਕਿ ਹੋ ਗਏ, ਠੀਕ ਹੈ ਨਾ। ਅਤੇ ਮੁਹਾਵਰੇ ਆ ਸਕਦੇ ਆ, ਅਖਾਣਾਂ ਅਖੌਤਾਂ ਜਿਹਨਾਂ ਨੂੰ ਕਹਿ ਦਿੰਦੇ ਆ, ਸ਼ਬਦਾਂ ਦੇ ਭੇਦ, ਅਗੇਤਰ ਪਿਛੇਤਰ, ਬਚਨ ਬਦਲੋ, ਲਿੰਗ ਬਦਲੋ, ਠੀਕ ਆ, ਵਿਸ਼ਰਾਮ ਚਿੰਨ੍ਹ, ਸ਼ੁੱਧ ਸ਼ਬਦ, ਮਤਲਬ ਕਿ ਸਾਰਾ ਕੁਛ ਇਸ ਦੇ ਵਿੱਚ ਪੰਜਾਬੀ ਦੇ ਵਿੱਚ ਦਿੱਤਾ ਹੋਇਆ। ਦੇਸੀ ਅੰਕਾਂ ਦੇ ਮਹੀਨੇ ਦਿਨਾਂ ਦਾ, ਮਤਲਬ ਕਿ ਉਹਦੇ ਸ਼ੁੱਧ ਪੰਜਾਬੀ ਰੂਪ ਦੇ ਵਿੱਚ, ਹੈ ਨਾ, ਵੀ ਕਿੱਦਾਂ ਲਿਖਦੇ ਆ, ਹੈ ਨਾ। ਪੰਜਾਬੀ ਭਾਸ਼ਾ ਨਾਲ ਸੰਬੰਧਿਤ ਪ੍ਰਸ਼ਨ ਵੀ ਆ ਸਕਦੇ ਆ, ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਪ੍ਰਸ਼ਨ ਵੀ ਪੁੱਛੇ ਜਾ ਸਕਦੇ ਆ ਇਸ ਪੇਪਰ ਦੇ ਵਿੱਚ ਅਤੇ ਪੰਜਾਬ ਦੇ ਸੱਭਿਆਚਾਰ ਨਾਲ ਸੰਬੰਧਿਤ ਵੀ ਪ੍ਰਸ਼ਨ ਪੁੱਛੇ ਜਾ ਸਕਦੇ ਆ। ਆਹ ਜਿਹੜਾ ਲਾਸਟ ਪਾਰਟ ਆ ਨਾ, ਇਹਨੂੰ ਦੋ ਪੁਆਇੰਟ ਤੇ ਤੁਸੀਂ ਆ ਉੱਪਰਲੇ ਪੁਆਇੰਟ, ਠੀਕ ਆ। ਇਹ ਤਾਂ ਤੁਹਾਡਾ ਜੀਕੇ ਦਾ ਹੀ ਪਾਰਟ ਸਮਝੋ, ਠੀਕ ਆ। ਤੇ ਤੁਹਾਨੂੰ ਇਹ ਜੀਕੇ ਦੇ ਪਾਰਟ ਦੇ ਵਿੱਚ ਤੁਹਾਡੀ ਤਿਆਰੀ ਕਰਵਾ ਦਿੱਤੀ ਜਾਵੇਗੀ। ਬਾਕੀ ਇਸ ਇਸ ਪਾਰਟ ਦੀ ਵੀ ਤੁਹਾਡੀ ਚੰਗੀ ਤਰ੍ਹਾਂ ਕਲਾਸ ਲਗਾਈ ਜਾਵੇਗੀ, ਠੀਕ ਆ। ਤੁਹਾਨੂੰ ਪੰਜਾਬੀ ਗ੍ਰਾਮਰ ਵੀ ਆਪਾਂ ਚੰਗੀ ਤਰ੍ਹਾਂ ਕਰਵਾਵਾਂਗੇ, ਠੀਕ ਆ। ਕੋਈ ਵੀ ਆਪਾਂ ਨੇ ਪਾਰਟ ਛੱਡਣਾ ਨਹੀਂ। ਇਸ ਚੈਨਲ ਦੇ ਉੱਤੇ ਤੁਹਾਨੂੰ ਬਿਲਕੁਲ ਫ੍ਰੀ ਤਿਆਰੀ ਕਰਵਾਈ ਜਾਊਗੀ। ਤੁਸੀਂ ਆਪਣਾ ਨੰਬਰ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ ਨੰਬਰ ਦੇ ਉੱਤੇ ਜੁੜ ਸਕਦੇ ਹੋ। ਇਸ ਨੰਬਰ ਦੇ ਉੱਤੇ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਟੈਲੀਗ੍ਰਾਮ ਗਰੁੱਪ 'ਚ ਜੁਆਇਨ ਕਰਵਾ ਦੂੰਗੇ, ਠੀਕ ਆ। ਤੇ ਆਪਾਂ ਤੁਹਾਨੂੰ ਨੋਟਸ ਬਣਾ ਕੇ ਦੇਵਾਂਗੇ, ਠੀਕ ਆ। ਨੋਟਸ ਤਿਆਰ ਕਰ ਰਹੇ ਹਾਂ ਆਪਾਂ, ਠੀਕ ਆ। ਤੁਹਾਨੂੰ ਨੋਟਸ ਮਿਲ ਜਾਣਗੇ ਜੇਲ੍ਹ ਵਾਰਡਰ ਦੇ, ਤੁਸੀਂ ਨੋਟਸ ਵੀ ਪੜ੍ਹ ਲਓਗੇ, ਤੁਹਾਡਾ ਬਹੁਤ ਵਧੀਆ ਪੇਪਰ ਕਲੀਅਰ ਹੋ ਸਕਦਾ ਆਰਾਮ ਤੇ, ਠੀਕ ਆ। ਬਾਕੀ ਤੁਸੀਂ YouTube ਦੇ ਉੱਤੇ ਰੋਜ਼ਾਨਾ ਵੀਡੀਓ ਤੁਹਾਨੂੰ ਆਇਆ ਕਰੂਗੀ, ਤੁਸੀਂ ਉਹ ਰੋਜ਼ਾਨਾ ਦੇਖਣੀ ਆ, ਠੀਕ ਆ। ਤੇ ਮੈਂ ਪੁਰਾਣਾ ਪੇਪਰ ਵੀ ਲੈ ਕੇ ਆਉਂਗਾ ਅਗਲੀ ਵੀਡੀਓ ਦੇ ਵਿੱਚ, ਉਹ ਵੀ ਤੁਸੀਂ ਇੱਕ ਵਾਰੀ ਦੇਖ ਲੈਣਾ, ਠੀਕ ਆ। ਤੇ ਅੱਜ ਦੀ ਵੀਡੀਓ ਵਿੱਚ ਬਸ ਇੰਨੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।